ਅਕਾਲ ਭਰਾਵੋ, ਜਿਹੜੇ ਆਪਣੇ ਪੇਜ ਤੇ ਵੀਰ ਨਵੇਂ ਜੁੜੇ ਨੇ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਆਪਾਂ ਆਏ ਸੀ ਪਿੰਡੀ ਢਿੱਲਵਾਂ ਲੌਂਗੋਵਾਲ ਬਲਵੀਰ ਹੋਰਾਂ ਕੋਲੇ, ਜਿਹੜੇ ਰੀਪਰਾਂ ਦਾ ਬਹੁਤ ਪੁਰਾਣਾ ਕੰਮ ਕਰਦੇ ਨੇ। ਇਹਨਾਂ ਦੇ ਅੱਡੇ ਦਾ ਊਂ ਤਾਂ ਸਾਰਿਆਂ ਨੂੰ ਪਤਾ ਹੀ ਆ, ਆਈ ਵਾਰੀ ਦੋ ਤੋਂ ਢਾਈ ਸੌ ਰੀਪਰ ਸੇਲ ਕਰ ਦਿੰਦੇ ਨੇ। ਤੁਹਾਨੂੰ ਦਿਖਾਉਣੇ ਆ ਚਾਨੀਆਂ ਜਿਹੜੀਆਂ ਹੋਰ ਕਿਤੋਂ ਮਿਲ ਨਹੀਂ ਰਹੀਆਂ, ਪਰ ਇਹਨਾਂ ਕੋਲੇ ਤੁਸੀਂ ਦੇਖ ਸਕਦੇ ਹੋ ਨਵੇਂ ਤੋਂ ਨਵੇਂ ਪੀਸ ਖੜੇ ਨੇ। ਆਹ ਨਵਾਂ ਜਮਾ ਦੋ ਹਜ਼ਾਰ ਚੌਵੀ ਮਾਡਲ ਆ, ਜਿਹੜੇ ਵੀਰਾਂ ਨੂੰ ਏਜੰਸੀ ਚੋਂ ਮਿਲ ਵੀ ਨਹੀਂ ਰਿਹਾ, ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਜਮਾ ਅਣਲੱਗ ਜਿਹੜੀ ਟੂਲ ਟਾਲ ਕਿੱਟ ਹੁੰਦੀ ਆ, ਸਾਰਾ ਕੁਝ ਤੁਹਾਨੂੰ ਮਿਲੂਗਾ। ਜਿਹੜੇ ਵੀਰ ਇਹਦੇ ਚਾਹਵਾਨ ਨੇ, ਦੋ ਹਜ਼ਾਰ ਚੌਵੀ ਮਾਡਲ ਨਵਾਂ ਇਹ ਜਮਾ। ਆ ਇੱਕ ਹੋਰ ਤੁਹਾਨੂੰ ਚਾਨੀ ਦਿਖਾਉਣੇ ਆ, ਨਾਲੇ ਤੁਸੀਂ ਕੰਡੀਸ਼ਨਾਂ ਚੈੱਕ ਕਰ ਲਿਓ, ਏਜੰਸੀ ਵਾਲੀਆਂ ਨੇ ਜਮਾ, ਇਹ ਤਾਂ ਨਵੀਆਂ ਨੇ, ਕਿਤੇ ਦਾਗ ਫਾਗ ਇਹਨਾਂ ਦੇ ਕੁਝ ਨਹੀਂ ਹੈਗਾ। ਆ ਇੱਕ ਹੋਰ ਇਹਨਾਂ ਕੋਲੇ ਜਮਾ ਨਵਾਂ ਅਲੱਗ ਪੀਸ ਖੜਾ ਹੈਗਾ ਚਾਨੀ ਵਾਲਿਆਂ ਦਾ। ਕਈ ਵਾਰ ਵੀਰ ਜਿਹੜੇ ਨਵੀਆਂ ਲੈਣ ਦੇ ਚਾਹਵਾਨ ਹੁੰਦੇ ਨੇ, ਕਿ ਉਹ ਚਾਨੀ ਦਾ ਐਤਕੀ ਬਹੁਤ ਦੌਰ ਚੱਲ ਰਿਹਾ ਹੈਗਾ, ਵਿੱਚ ਏਰੀਆ 'ਚ ਤਾਂ ਇਹ ਮਿਲ ਨਹੀਂ ਰਹੀ, ਚੌਂਹਠ ਇੰਚੀ ਕਰਕੇ ਬਹੁਤ ਵਧੀਆ ਖਿੱਚ ਹੈ ਇਹਦੀ। ਆ ਆ ਗਿਆ ਭਰਾਵੋ ਦੋ ਹਜ਼ਾਰ ਬਾਈ ਮਾਡਲ, ਦੇਖ ਸਕਦੇ ਹੋ ਤੁਸੀਂ, ਇਹ ਉਹਦੇ ਨਾਲੋਂ ਨੀਵਾਂ ਮਾਡਲ ਹੈ ਪਿਆ, ਇਹ ਵੀ ਨਵੇਂ ਵਰਗਾ ਹੈਗਾ। ਕੰਡੀਸ਼ਨ ਕਰ ਲਿਓ ਆਲਾ ਦੁਆਲਾ ਚੈੱਕ ਇਹਦਾ, ਇਹਦੇ ਵੀ ਉੱਗਰ ਤੋਂ ਹਲੇ ਰੰਗ ਨਹੀਂ ਲਿਆ ਹੈਗਾ। ਗੱਲ ਕਰੀ ਸੀ ਬਾਈਆਂ ਨਾਲ, ਬਾਈ ਕਹਿੰਦੇ ਸੌ ਤੋਂ ਡੇਢ ਸੌ ਟਰਾਲੀ ਇਹਦੇ ਨਾਲ ਬਣੀ ਹੋਈ ਹੈ, ਸਾਡੀ ਗਾਰੰਟੀ ਹੈਗੀ। ਰਿਪੇਅਰ ਪੱਖੋਂ ਕੋਈ ਇਹਦਾ ਬੈਰਿੰਗ ਸੈਰਿੰਗ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਇਕੱਲੇ ਬਲੇਟ ਬਦਲ ਕੇ ਬੰਦਾ ਚਲਾ ਸਕਦਾ ਹੈਗਾ। ਦੋ ਹਜ਼ਾਰ ਬਾਈ ਮਾਡਲ। ਜੇ ਘੱਟ ਰੁਪਈਏ ਲਾਉਣੇ ਨੇ, ਆਜੋ ਤੁਹਾਨੂੰ ਦਿਖਾਉਣੇ ਆ ਚਾਨੀ ਦੋ ਹਜ਼ਾਰ ਉੱਨੀ ਮਾਡਲ, ਜਿਹੜੀ ਚਿੱਟੇ ਹਰੇ ਰੰਗ ਚ ਆਈ ਸੀ। ਹੈਗੀਆਂ ਭਰਾਵੋ ਸਾਰੀਆਂ ਹੀ ਚੌਂਹਠ ਇੰਚੀ ਨੇ, ਬਾਈ ਸੌ ਮਾਡਲ ਨੇਗੇ। ਇਹ ਗੱਲ ਦਾ ਪਹਿਲਾਂ ਆਪਾਂ ਸਪਸ਼ਟੀਕਰਨ ਕਰ ਦਈਏ ਵੀ ਸਾਰੀਆਂ ਬਸ ਮਾਡਲਾਂ ਦਾ ਫਰਕ ਹੈਗਾ, ਮਾਡਲ ਸਾਰੇ ਉਹੀ ਨੇਗੇ। ਆਹ ਹੈਗੀ ਆ ਦੋ ਹਜ਼ਾਰ ਉੱਨੀ ਮਾਡਲ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਮਾਡਲ ਦੇ ਹਿਸਾਬ ਨਾਲ ਬਹੁਤ ਹੀ ਸਾਫ਼ ਕੰਡੀਸ਼ਨ ਹੈਗੀ। ਕਰ ਲਓ ਚੈੱਕ ਕੇਰਾਂ, ਕੰਮ ਧੰਦਾ ਇਹਦਾ ਵੀ ਕੋਈ ਬਾਹਲਾ ਜ਼ਿਆਦਾ ਹੀ ਨਹੀਂ ਹੈਗਾ, ਜਿਵੇਂ ਬਲੇਟਾਂ ਦਾ ਹੋ ਗਿਆ ਜਾਂ ਮਾੜਾ ਮੋਟਾ ਕਹਿੰਦੇ ਕੋਈ ਜਿਵੇਂ ਰੀਲ ਦਾ ਬੁੱਸ ਪਾ ਲਿਆ, ਉਹ ਚੀਜ਼ਾਂ ਪੈਣ ਵਾਲੀਆਂ ਨੇ, ਜ਼ਿਆਦਾ ਕਿਤੋਂ ਟੁੱਟ ਭੱਜ ਨਹੀਂ ਹੈਗੀ ਰੀਪਰ ਦੀ। ਅੱਗੇ ਆ ਗਈ ਭਰਾਵੋ ਜਗਤਜੀਤ ਦੀ ਚੀਮਿਆਂ ਵਾਲੀ, ਉਨਾਹਠ ਗਿਆਰਾਂ ਦੇ ਟਾਇਰਾਂ 'ਚ, ਆਲਾ ਦਾਲਾ ਕਰ ਲਓ ਚੈੱਕ ਇਹਦਾ, ਰੀਲ ਰੂਲ ਦੇਖ ਲਓ। ਬਾਕੀ ਤੁਹਾਨੂੰ ਪਤਾ ਲੱਗ ਜਾਂਦਾ ਵੀਡੀਓ ਚ ਆਲਾ ਦਾਲਾ ਦੇਖ ਕੇ ਵੀ ਕਿਹਾ ਜਿਹਾ ਰੰਗ ਪੇਂਟ ਹੈਗਾ ਰੀਪਰ ਦਾ, ਵੀ ਜਿਹੇ ਜੇ ਆਪਾਂ ਪੈਸੇ ਲਾਉਣੇ ਨੇ ਮਾਰਕੀਟ ਦੇ ਹਿਸਾਬ ਨਾਲ, ਉਹੋ ਜਿਹਾ ਵੀਡੀਓ 'ਚ ਬੰਦੇ ਨੂੰ ਪਤਾ ਲੱਗ ਜਾਂਦਾ, ਫਿਰ ਬੰਦਾ ਗੱਲ ਕਰਦਾ ਹੋ ਜਾਂਦਾ ਹੈਗਾ। ਇਹ ਹੈਗੀ ਆ ਉੱਨੀ ਵੀਹ ਮਾਡਲ ਆ, ਸਿੰਪਲ ਮਸ਼ੀਨ ਹੈਗੀ, ਉੱਨੀ ਵੀਹ ਮਾਡਲ ਜਗਤਜੀਤ ਵਾਲਿਆਂ ਦੀ। ਅੱਗੇ ਇੱਕ ਹੋਰ ਚੰਨੀ ਖੜੀ ਹੈ, ਚਾਨੀ ਬਾਈ ਸੌ, ਇਹ ਵੀ ਕਰ ਲਓ ਚੈੱਕ, ਇਹ ਵੀ ਦੋ ਹਜ਼ਾਰ ਬਾਈ ਮਾਡਲ ਹੈਗੀ। ਜਮਾ ਨਵਿਆਂ ਵਰਗੇ ਨੇ ਯਾਰ, ਇਹਨਾਂ ਨੂੰ ਭਰਾਵੋ ਕੁਛ ਨਹੀਂ ਹੁੰਦਾ ਹੈਗਾ, ਜਿਨ੍ਹਾਂ ਨਾਲ ਪੰਜਾਹ ਸੌ ਟਰਾਲੀ ਬਣੀ ਹੁੰਦੀ ਹੈ।
ਨਾ ਇਹਨਾਂ ਦੀ ਕੋਈ ਜ਼ਿਆਦਾ ਰਿਪੇਅਰ ਹੁੰਦੀ ਹੈ। ਰੀਪਰ ਇਹਨਾਂ ਕੋਲੇ ਹੋਰ ਵੀ ਬਹੁਤ ਜ਼ਿਆਦਾ ਖੜੇ ਨੇ। ਜਿਹੜੇ ਵੀਰ ਕੋਈ ਘੱਟ ਰੁਪਈਏ ਲਾਉਣ ਵਾਲੇ ਨੇ, ਬਾਈ ਨੂੰ ਪੁੱਛਿਆ ਸੀ, ਬਾਈ ਕਹਿੰਦਾ ਤੋਲ ਕੇ ਵੀ ਅਸੀਂ ਰੀਪਰ ਦੇ ਦਿੰਦੇ ਆ। ਜਿਹੜੇ ਕੋਈ ਘੱਟ ਰੇਟ ਵਾਲੇ ਹੁੰਦੇ ਨੇ, ਵਿੱਚ ਕਹਿ ਦਿੰਦੇ ਨੇ ਵੀ ਇਹ ਤਾਂ ਮਹਿੰਗੀਆਂ ਤੋਂ ਮਹਿੰਗੀਆਂ ਮਸ਼ੀਨਾਂ ਦਿਖਾਈ ਜਾਂਦੇ ਨੇ, ਤੁਸੀਂ ਲੱਖ ਰੁਪਏ ਦੀਆਂ, ਅੱਸੀ ਹਜ਼ਾਰ ਦੀ, ਨੱਬੇ ਹਜ਼ਾਰ ਦੀ, ਉਹ ਮਸ਼ੀਨਾਂ ਵੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋਗੇ। ਐ ਨਹੀਂ ਹੈਗਾ ਵੀ ਉਹ ਜਮਾ ਕਬਾੜ ਹੋਣਗੀਆਂ, ਉਹ ਵੀ ਚਾਲੂ ਹੋਣਗੀਆਂ ਮਸ਼ੀਨਾਂ ਸਾਰੀਆਂ। ਬਸ ਇਹਨਾਂ ਨੇ ਉਹ ਮੰਦੀਆਂ ਲੈਤੀਆਂ ਹੁੰਦੀਆਂ ਨੇ, ਉਵੇਂ ਮੰਦੀਆਂ ਉਹ ਦੇ ਦਿੰਦੇ ਨੇ। ਅੱਗੇ ਤੁਹਾਨੂੰ ਦਿਖਾਉਣੇ ਆ ਵਿਸ਼ਵਕਰਮਾ ਦੀ, ਦਿੜਬੇ ਵਾਲਿਆਂ ਦੀ, ਬਹੁਤ ਹੀ ਸਾਫ਼ ਕੰਡੀਸ਼ਨ ਚ ਲੀਲੇ ਰੰਗ ਵਾਲੀ ਮਸ਼ੀਨ ਇਹ। ਜਿਹੜੇ ਇਲਾਕਿਆਂ 'ਚ ਇਹਦੀ ਵੀ ਭਰਾਵੋ ਬਹੁਤ ਖਿੱਚ ਆ। ਇਹ ਹੈਗੀ ਆ ਦੋ ਹਜ਼ਾਰ ਅਠਾਰਾਂ ਮਾਡਲ, ਕੰਡੀਸ਼ਨ ਤੁਸੀਂ ਕਰ ਲਿਓ ਚੈੱਕ। ਆਲਾ ਦਾਲਾ ਦੇਖ ਲਓ ਰੀਪਰ ਦਾ, ਕਿਤੋਂ ਗਲਿਆ ਸੜਿਆ ਤਾਂ ਰੀਪਰ ਹੈ ਨਹੀਂ, ਇਹ ਬਹੁਤ ਹੈਵੀ ਰੀਪਰ ਨੇ। ਆ ਪਿੱਛੋਂ ਦੇਖ ਲਓ, ਇਹਦੇ ਲਪੇਟ ਜਮਾ ਨਾਲ ਦੇ ਲਪੇਟ ਨੇਗੇ, ਪੱਖੇ ਪੁੱਖੇ ਜਮਾ ਨਵੇਂ ਪਏ ਨੇਗੇ, ਕੋਈ ਜ਼ਿਆਦਾ ਕਹਿੰਦੇ ਇਹਦਾ ਕੰਮ ਨਹੀਂ ਹੈਗਾ। ਵਾਇਰਿੰਗ ਬੂਰਿੰਗ ਜਿਹੜੇ ਹੈਗੇ ਨੇ, ਇੱਕ ਵਾਰ ਕਹਿੰਦੇ ਦੱਸ ਰਹੇ ਨੇ, ਕਹਿੰਦੇ ਸਾਰੇ ਬੰਦੇ ਨੇ ਨਵੇਂ ਪਾਏ ਹੋਏ ਨੇ, ਵੀ ਐਤਕੀ ਇਹ ਨਹੀਂ ਹੈਗਾ ਤੁਹਾਨੂੰ ਦੁਬਾਰੇ ਵਾਇਰਿੰਗ ਬਦਲਣੇ ਪੈਣਗੇ। ਅੱਗੇ ਆ ਗਈ ਫੇਰ ਭਰਾਵੋ ਚਾਨੀ ਦੀ, ਸਾਡੇ ਕਣੀ ਚਾਨੀ ਦੀ ਬਹੁਤ ਖਿੱਚ ਹੈਗੀ। ਚਾਨੀ ਆ ਗਿਆ ਦੋ ਹਜ਼ਾਰ ਉੱਨੀ ਮਾਡਲ ਪਿਆ ਭਰਾਵੋ, ਪਰ ਵੀਹ ਇੱਕੀ ਵਰਗਾ, ਕੰਡੀਸ਼ਨ ਬਹੁਤ ਵਧੀਆ ਇਹਦੀ। ਦੂਜਿਆਂ ਨਾਲੋਂ ਸਾਰਿਆਂ ਨਾਲੋਂ ਸੋਹਣਾ ਰੀਪਰ ਪਿਆ ਇਹ। ਜਿਹੜੇ ਵੀਰ ਨੇ ਕਿਸੇ ਨੇ ਚਾਨੀ ਲੈਣ ਦੇ ਸ਼ੌਕੀਨ ਨੇ, ਪਰ ਪੈਸੇ ਲਾਉਣੇ ਨੇ ਥੋੜੇ ਜਿਹੇ ਘੱਟ, ਤਾਂ ਇਹਨਾਂ ਨਾਲ ਕਰ ਲਿਓ ਗੱਲ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਛੇਤੀ ਤੋਂ ਛੇਤੀ ਚੱਕ ਲਓ ਰੀਪਰ, ਕਿਉਂ ਨੇੜੇ ਲੱਗ ਗਿਆ ਕੰਮ ਭਰਾਵੋ, ਹੁਣ ਤਾਂ ਰੀਪਰਾਂ ਦੀ ਹੋ ਗਈ ਬਹੁਤ ਖਿੱਚ ਆ। ਬਾਈ ਦੇਖ ਸਕਦੇ ਹੋ ਤੁਸੀਂ, ਉਧਰ ਵੀ ਦੇਖ ਸਕਦੇ ਹੋ, ਚਾਰ ਚਾਰ ਦਾ ਟੋਚਨ ਪਾ ਕੇ ਲਿਜਾਈ ਜਾਂਦੇ ਨੇ ਵੀਰ, ਲੱਗਦਾ ਹਰਿਆਣੇ ਵਾਲੇ ਨੇ। ਤਿੰਨ ਤਿੰਨ ਚਾਰ ਚਾਰ ਮਸ਼ੀਨਾਂ ਇਕੱਠੀਆਂ ਜਾਂਦੀਆਂ ਨੇ, ਕਿਉਂ ਸੀਜ਼ਨ ਨੇੜੇ ਕਰਕੇ ਇਹ ਵੀ ਰੇਟ ਨਾਲ ਦੇਈ ਜਾਂਦੇ ਨੇ, ਜਿਹੜੇ ਲੈਣ ਵਾਲੇ ਵੀਰ ਨੇ ਉਹਨਾਂ ਦਾ ਫਾਇਦਾ ਹੋਈ ਜਾਂਦਾ ਹੈਗਾ। ਆ ਇੱਕ ਹੋਰ ਚਾਨੀ ਹੈ ਦੋ ਹਜ਼ਾਰ ਅਠਾਰਾਂ ਮਾਡਲ, ਜੇ ਕਿਸੇ ਨੇ ਇਹ ਵੀ ਲੈਣੀ ਹੋਵੇ, ਚੌੜੇ ਟਾਇਰਾਂ 'ਚ ਹੈਗੀ, ਕਪੈਨ ਵਾਲੇ ਟਾਇਰ ਆਉਂਦੇ ਨੇ ਇਹਦੇ। ਆਲਾ ਦਾਲਾ ਕਰ ਲਓ ਇਹਦਾ ਵੀ ਚੈੱਕ, ਕੰਡੀਸ਼ਨ ਬਹੁਤ ਵਧੀਆ ਹੈਗੀ। ਰਿਪੇਅਰ ਪੱਖੋਂ ਭਰਾਵੋ ਸਾਰੇ ਰੀਪਰ ਹੀ ਸਹੀ ਹੁੰਦੇ ਨੇ, ਕਿਉਂ ਮਾੜਾ ਰੀਪਰ ਇਹ ਵੀ ਲੈਂਦੇ ਨਹੀਂ ਹੈਗੇ, ਫਿਰ ਗਾਹਾਂ ਵਿਕਦਾ ਨਹੀਂ ਹੈਗਾ, ਅਗਲਾ ਨੂੰ ਕੋਚਾਂ ਕੱਢੀ ਜਾਂਦਾ ਹੈਗਾ। ਜੇ ਕੋਈ ਜ਼ਿਆਦਾ ਟੁੱਟ ਭੱਜ ਵਾਲਾ ਹੈਗਾ, ਉਹ ਤਾਂ ਫਿਰ ਲੈਤੇ ਦਾ ਜਾਂ ਵੇਚੇ ਦਾ ਇਹਨਾਂ ਨੂੰ ਕੋਈ ਬੈਨੀਫਿਟ ਨਹੀਂ ਹੁੰਦਾ। ਅੱਗੇ ਆ ਗਏ K S ਦੇ ਰੀਪਰ, K S ਸੱਤ ਸੌ ਛਪੰਜਾ, ਇਹ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸਾਫ਼ ਕੰਡੀਸ਼ਨ ਦੇ ਰੀਪਰ ਨੇ ਇਹ ਵੀ। ਆਲਾ ਦਾਲਾ ਦੇਖ ਲਓ ਇਹਦਾ, ਰੀਲ ਦਾ ਇਹਦੇ ਵੀ ਹਲੇ ਰੰਗ ਪਿਆ ਹੈਗਾ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਇਹ ਵੀ। ਇਹ ਹੈਗਾ ਦੋ ਹਜ਼ਾਰ ਉੱਨੀ ਮਾਡਲ, ਸਿੰਪਲ ਮਸ਼ੀਨ ਹੈਗੀ। ਆਲਾ ਦਾਲਾ ਕਰ ਲਿਓ ਚੈੱਕ ਇਹਦਾ, ਪਿੱਛੋਂ ਦਿਖਾਉਣੇ ਆ ਤੁਹਾਨੂੰ ਆਪਾਂ, ਕਿਉਂ ਇੰਨਾ ਕਾ ਜੱਜਮੈਂਟ ਹੋ ਜਾਂਦੀ ਹੈ, ਪਿੱਛੋਂ ਪਤਾ ਲੱਗ ਜਾਂਦਾ ਹੈਗਾ। ਲਪੇਟ ਲਪੂਟ ਇਹਦੇ ਵੀ ਸਹੀ ਨੇ, ਪੱਖੇ ਇਹਦੇ ਵੀ ਸਹੀ ਨੇਗੇ। ਬਾਕੀ ਤੁਸੀਂ ਫੋਨ ਤੇ ਬਾਈਆਂ ਨਾਲ ਗੱਲ ਕਰ ਲਿਓ। ਅੱਗੇ ਆ ਗਈ ਇੱਕ ਹੋਰ K S machine ਭਰਾਵੋ, ਇਹ ਹੈਗੀ ਆ ਮਾਡਲ ਦੋ ਹਜ਼ਾਰ ਇੱਕੀ, ਉਨਾਹਠ ਗਿਆਰਾਂ ਦੇ ਟਾਇਰਾਂ 'ਚ ਇਹ।
ਇਹਦੇ ਵੀ ਆਪਾਂ ਲਪੇਟ ਚੈੱਕ ਕਰ ਲੈਂਦੇ ਆ। ਪੱਖੇ ਪੁੱਖੇ ਇਹਦੇ ਵੀ ਜਮਾਂ ਨਵੇਂ ਨੇਗੇ। ਆ ਤੁਹਾਨੂੰ ਦਿਖਦਾ ਵੀ ਹੋਊਗਾ ਵੀਡੀਓ 'ਚ, ਇੰਨੇ ਕੁ ਨਾਲ ਜੱਜਮੈਂਟ ਹੋ ਜਾਂਦੀ ਹੈ ਵੀ ਆਪਾਂ ਜਿਹੜੀ ਚੀਜ਼ ਤੇ ਪੈਸੇ ਲਾਉਣੇ ਨੇ ਵੀ ਉਹ ਵਧੀਆ। ਇੰਨੀਆਂ ਮਸ਼ੀਨਾਂ ਦੇਖ ਕੇ ਜਿਹੜੀ ਕੋਈ ਤਾਂ ਆਪਣੇ ਫਿੱਟ ਆਈ ਜਾਂਦੀ ਹੈਗੀ, ਵੀ ਜਿੰਨੇ ਕ ਆਪਾਂ ਪੈਸੇ ਲਾਉਣੇ ਨੇ ਉਹ ਹਿਸਾਬ ਦੀ ਬਾਈਆਂ ਕੋਲ ਖੜੀ ਹੈਗੀ। ਆ ਅੱਗਿਓਂ ਦੇਖ ਸਕਦੇ ਹੋ ਤੁਸੀਂ, ਜੱਚਦੀਆਂ ਨੇ ਮਸ਼ੀਨਾਂ ਖੜੀਆਂ। ਜਿਹੜਾ ਕੋਈ ਮੇਰਾ ਵੀਰ ਨਿਊ ਵਿਸ਼ਵਕਰਮਾ ਲੈਣ ਦਾ ਸ਼ੌਕੀਨ ਹੈਗਾ, ਤਾਂ ਇਹਨਾਂ ਤੋਂ ਤੁਸੀਂ ਨਿਊ ਵਿਸ਼ਵਕਰਮਾ ਵੀ ਲੈ ਸਕਦੇ ਹੋ ਬਹੁਤ ਹੀ ਘੱਟ ਰੇਟ ਤੇ। ਊਈਂ ਵਾਂਗੂ ਮਸ਼ੀਨ ਦੇ ਦੇਣਗੇ। ਮਾਡਲ ਨੀਵਾਂ ਹੈਗਾ, ਪਰ ਚੱਲਣ 'ਚ ਮਸ਼ੀਨਾਂ ਬਹੁਤ ਟੌਪ ਨੇ ਇਹ ਵੀ। ਜੇ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਹੁੰਦੇ ਨੇ ਤਾਂ ਤੁਸੀਂ ਇਹ ਮਸ਼ੀਨ ਲਿਜਾ ਸਕਦੇ ਹੋਗੇ। ਜਿਵੇਂ ਤੁਸੀਂ ਸੀਜ਼ਨ ਲਾ ਲਿਆ ਤਾਂ ਇੱਕ ਸੀਜ਼ਨ 'ਚ ਹੀ ਫ੍ਰੀ ਹੋ ਜਾਂਦੀ ਹੈ, ਜੇ ਕਿਸੇ ਨੇ ਨਿਊ ਵਿਸ਼ਵਕਰਮਾ ਚਲਾਉਣ ਦਾ ਸ਼ੌਕੀਨ ਹੈਗਾ ਕੋਈ। ਜ਼ਿਆਦੇ ਤੋਂ ਜ਼ਿਆਦਾ ਪੈਸੇ ਲਾਉਣੇ ਨੇ ਤਾਂ ਬਾਈਆਂ ਕੋਲੇ ਨਵੀਆਂ ਵੀ ਖੜੀਆਂ ਨੇ। ਜੇ ਤੁਸੀਂ ਘੱਟ ਪੈਸੇ ਲਾਉਣੇ ਨੇ ਤਾਂ ਤੁਸੀਂ ਆਹ ਰੀਪਰ ਲੈ ਸਕਦੇ ਹੋਗੇ। ਆਜੋ ਅੱਗੇ ਤੁਹਾਨੂੰ ਦਿਖਾਉਣੇ ਆ ਹੋਰ ਰੀਪਰ ਆਪਾਂ, ਜਿਵੇਂ ਲੈਂਡ ਫੋਰਸ ਦੇ ਹੋ ਗਏ, ਨਾਰਥ ਦੇ ਹੋ ਗਏ, ਅਵਤਾਰ ਦੇ ਹੋ ਗਏ। ਤੁਸੀਂ ਇਹਨਾਂ ਕੋਲ ਟਰਾਲੀਆਂ ਵੀ ਲੈ ਸਕਦੇ ਹੋ ਜਾਲ ਲੱਗੇ ਹੋਏ ਟਰਾਲੀਆਂ ਤੇ। ਜੇ ਕੋਈ ਵੀਰ ਟਰਾਲੀਆਂ ਲੈਣ ਦਾ ਚਾਹਵਾਨ ਹੋਵੇ, ਤੁਸੀਂ ਰੂਟਾਵੀਟਰ ਲੈ ਸਕਦੇ ਹੋ, ਬੀਜਣ ਵਾਲੀਆਂ ਮਸ਼ੀਨਾਂ ਲੈ ਸਕਦੇ ਹੋ। ਜਿਹੜੇ ਵੀ ਸੰਦ ਦੀ ਤੁਹਾਨੂੰ ਲੋੜ ਹੈ, ਇੱਥੇ ਤੁਹਾਨੂੰ ਹਰੇਕ ਸੰਦ ਮਿਲੂਗਾ ਸੇਲ ਤੇ। ਕੰਡੀਸ਼ਨ ਤੁਸੀਂ ਵੀਡੀਓ 'ਚ ਚੈੱਕ ਕਰ ਸਕਦੇ ਹੋ। ਬਾਕੀ ਆ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਗੱਲ ਕਰ ਲਿਓ। ਕੱਲੀ ਕੱਲੀ ਦੀ ਡਿਟੇਲ ਭਰਾਵੋ ਆਪਾਂ ਦੇ ਨਹੀਂ ਸਕਦੇ, ਕਿਉਂ ਵੀਡੀਓ ਵੀ ਲੰਮੀ ਹੋ ਜਾਂਦੀ ਹੈ। ਜਿਹੜੀ ਮਸ਼ੀਨ ਤੁਹਾਡੇ ਫਿੱਟ ਹੋਈ, ਉਹ ਤੁਸੀਂ ਵੀਡੀਓ 'ਚ ਫਿੱਟ ਕਰਕੇ ਬਾਈਆਂ ਨਾਲ ਫੋਨ ਤੇ ਗੱਲ ਕਰ ਲਿਓ। ਆ ਲੈਂਡ ਫੋਰਸ ਦੀ ਖੜੀ ਹੈ, ਇਹਦੀ ਵੀ ਕੰਡੀਸ਼ਨ ਕਰ ਲਓ ਤੁਸੀਂ ਚੈੱਕ, ਇਹ ਵੀ ਬਹੁਤ ਸਾਫ਼ ਕੰਡੀਸ਼ਨ ਦੀ ਹੈ। ਜਿਵੇਂ ਇਹ ਆ ਗਈਆਂ ਭਰਾਵੋ, ਇਹ ਥੋੜ੍ਹੀਆਂ ਜਿਹੀਆਂ ਮਾਡਲ ਤੋਂ ਘੱਟ ਰੇਟ ਤੇ ਮਿਲ ਜਾਂਦੀਆਂ ਨੇਗੀਆਂ ਸਾਡੇ ਕਣੀ। ਜਿਹੜੇ ਏਰੀਆ 'ਚ ਇਹਦੀ ਡਿਮਾਂਡ ਹੈ, ਉਹ ਏਰੀਆ 'ਚ ਇਹਦੇ ਵੀ ਰੇਟ ਪੂਰੇ ਫੁੱਲ ਨੇਗੇ। ਆਹ ਆ ਗਈ ਭਰਾਵੋ ਦਸ਼ਮੇਸ਼ ਪੰਜ ਸੌ ਸਤਾਰਾਂ। ਪਿਛਲੀ ਵਾਰੀ ਇਹ ਮਸ਼ੀਨ ਲੋਕਾਂ ਨੂੰ ਭਾਲੀ ਨਹੀਂ ਥੀ ਆਈ ਤੀ, ਜਿਹੜੇ ਇਹਦੇ ਚਾਹਵਾਨ ਸੀਗੇ। ਇਹ ਵੀ ਨਗੀਨਾ ਖੜਾ ਹੈ ਭਰਾਵੋ, ਤੁਸੀਂ ਲਿਜਾ ਸਕਦੇ ਹੋ ਇਹਨਾਂ ਤੋਂ। ਲਾਲ ਚਿੱਟੇ ਰੰਗ 'ਚ ਹੈਗੀ, ਕਰ ਲਓ ਚੈੱਕ। ਦਸ਼ਮੇਸ਼ ਦੋ ਹਜ਼ਾਰ ਸਤਾਰਾਂ ਮਾਡਲ ਹੈ ਇਹ। ਆ ਪਿੱਛੋਂ ਦਿਖਾ ਦਿੰਦੇ ਆਪਾਂ ਤੁਹਾਨੂੰ ਇਹ ਲਪੇਟ ਲਪੂਟ, ਇੰਨੇ ਨਾਲ ਬੰਦੇ ਨੂੰ ਜੱਜਮੈਂਟ ਹੋ ਜਾਂਦੀ ਹੈ। ਆਜੋ ਅੱਗੇ ਆ ਗਈ ਭਰਾਵੋ ਪੀਡੀਸੀ ਦਾ ਚੌਪਰ। ਜਿਹੜੇ ਵੀਰ ਇਹ ਲੈਣ ਦੇ ਚਾਹਵਾਨ ਨੇ, ਤੁਸੀਂ ਇਹ ਵੀ ਦੇਖ ਸਕਦੇ ਹੋ, ਇਹ ਚੌਪਰ ਚ ਆਉਂਦੀ ਹੈ ਮਸ਼ੀਨ ਇਹ। ਆਲਾ ਦਾਲਾ ਕਰ ਲਿਓ ਚੈੱਕ ਇਹਦਾ। ਆਜੋ ਨਾਲੇ ਤੁਹਾਨੂੰ ਇਹਦੇ ਪਿੱਛੋਂ ਲਪੇਟ ਦਿਖਾ ਦਿੰਨੇ ਆਂਗੇ ਵੀ ਕੀ ਕੰਡੀਸ਼ਨ ਹੈ ਇਹਦਾ। ਭਰਾਵੋ ਜਮਾਂ ਨਵਿਆਂ ਵਰਗਾ ਪਿਆ ਹੈਗਾ ਪੀਡੀਸੀ। ਜਿਹੜੇ ਪੀਡੀਸੀ ਲੈਣ ਦੇ ਚਾਹਵਾਨ ਨੇ, ਚੱਕ ਲਓ, ਮਸ਼ੀਨ ਬਹੁਤ ਵਧੀਆ, ਬਹੁਤ ਹੀ ਘੱਟ ਜੇ ਰੇਟ ਤੇ ਹੈਗੀ, ਸਾਫ਼ ਕੰਡੀਸ਼ਨ ਦੀ ਮਸ਼ੀਨ ਹੈਗੀ। ਬਾਕੀ ਤੁਹਾਨੂੰ ਦਿਸਦਾ ਹੀ ਹੋਊਗਾ।
ਜੇ ਕਿਸੇ ਨੇ ਜਮਾਂ ਹੀ ਘੱਟ, ਹੋਰ ਘੱਟ ਰੁਪਈਏ ਲਾਉਣੇ ਨੇ, ਤਾਂ ਤੁਸੀਂ ਨਾਰਥ ਦਾ ਇਹਨਾਂ ਤੋਂ ਕੋਲੋਂ ਰਾਜਾ ਦਾ ਰੀਪਰ ਲੈ ਸਕਦੇ ਹੋ, ਜਸਵੰਤ ਦਾ ਰੀਪਰ ਲੈ ਸਕਦੇ ਹੋ। ਜਿਵੇਂ ਨੀਵੇਂ ਮਾਡਲਾਂ ਚ ਆ ਗਏ, ਦਸ ਗਿਆਰਾਂ ਮਾਡਲ ਆ ਗਏ, ਨੌਂ ਮਾਡਲ ਆ ਗਏ, ਬਾਰਾਂ ਮਾਡਲ ਆ ਗਏ, ਉਹ ਵੀ ਸਾਰੇ ਰੀਪਰ ਇਹਨਾਂ ਕੋਲੇ ਖੜੇ ਨੇਗੇ। ਆ ਇੱਕ ਝਲਕ ਮਰਵਾ ਦਿੰਨੇ ਆ ਤੁਹਾਨੂੰ ਆਪਾਂ। ਨਾਰਥ, ਰਾਜਾ, ਜਸਵੰਤ, ਅਵਤਾਰ ਬਹੁਤ ਹੀ ਘੱਟ ਰੇਟਾਂ ਤੇ ਬਹੁਤ ਹੀ ਵਧੀਆ ਸਾਫ਼ ਕੰਡੀਸ਼ਨ ਦੇ ਨੇ। ਮਾੜੀ ਮੋਟੀ ਰਿਪੇਅਰ ਭਰਾਵੋ ਕਰਕੇ ਸੀਜ਼ਨ ਲੱਗ ਜਾਂਦਾ ਹੈਗਾ, ਤੇ ਉਹ ਜਿੰਨੇ ਕ ਆਪਾਂ ਰੁਪਈਏ ਲਾਏ ਹੁੰਦੇ ਨੇ, ਇੱਕ ਸੀਜ਼ਨ 'ਚ ਇਹ ਰੀਪਰ ਫ੍ਰੀ ਹੋਣ ਵਾਲੇ ਹੁੰਦੇ ਨੇ, ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ ਹੈਗਾ। ਬਾਕੀ ਤੁਸੀਂ ਆ ਚੱਲਦੇ ਨੰਬਰਾਂ ਤੇ ਬਾਈਆਂ ਨਾਲ ਗੱਲ ਕਰ ਲਿਓ। ਜੇ ਤੁਸੀਂ ਕੋਈ ਅਲੱਗ ਤੋਂ ਰੀਪਰ ਵੇਚਣਾ ਹੈ ਤਾਂ ਵੀ ਤੁਸੀਂ ਇਹਨਾਂ ਨਾਲ ਕਨੈਕਟ ਕਰ ਸਕਦੇ ਹੋ। ਬਾਕੀ ਤੁਸੀਂ ਲੋਹੇ ਦਾ ਕੋਈ ਵੀ ਸਮਾਨ ਖਰੀਦਣਾ, ਕੋਈ ਹੋਰ ਵੇਚਣਾ ਹੈਗਾ, ਜਿਵੇਂ ਲੂਡਰ ਹੋ ਗਏ, ਨਵੀਂ ਮਸ਼ੀਨ ਵੀ ਹੋਗੀ, ਤੁਸੀਂ ਕਿਸੇ ਕੰਪਨੀ ਦੀ ਲੈਣੀ ਹੈ, ਤੁਹਾਨੂੰ ਏਜੰਸੀ ਚੋਂ ਨਹੀਂ ਮਿਲ ਰਹੀ, ਤਾਂ ਵੀ ਤੁਸੀਂ ਆਹ ਨੰਬਰ ਤੇ ਗੱਲ ਕਰ ਸਕਦੇ ਹੋ। ਬਾਕੀ ਇਹਨਾਂ ਦੇ ਅੱਡੇ ਦਾ ਦੂਰ ਦੂਰ ਪਤਾ ਹੀ ਹੈਗਾ, ਬਲਵੀਰ ਲੌਂਗੋਵਾਲ ਤੋਂ ਪਿੰਡੀ ਢਿੱਲਵਾਂ। ਆਹ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਹ ਨੰਬਰ ਤੇ ਗੱਲ ਕਰ ਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ ਵਧੀਆ ਲੱਗੀ। ਧੰਨਵਾਦ।